ਕੀ ਤੁਸੀਂ ਕਦੇ ਆਪਣੇ ਆਪ ਤੋਂ ਇਹ ਸਵਾਲ ਪੁੱਛਿਆ ਹੈ ਕਿ ਮੈਂ ਇੰਨੀ ਮਿਹਨਤ ਕਰਦਾ ਹਾਂ, ਫਿਰ ਵੀ ਮੇਰੇ ਕੋਲ ਪੈਸਾ ਕਿਉਂ ਨਹੀਂ ਟਿਕਦਾ? ਸਵੇਰੇ ਤੋਂ ਰਾਤ ਤੱਕ ਦੌੜ-ਧੂਪ ਕਰਦੇ ਹਾਂ, ਹਰ ਮਹੀਨੇ ਤਨਖਾਹ ਆਉਂਦੀ ਹੈ ਤੇ ਪਤਾ ਵੀ ਨਹੀਂ ਲੱਗਦਾ ਕਿ ਕਿੱਥੇ ਚਲੀ ਜਾਂਦੀ ਹੈ। ਕਿਰਾਇਆ, ਬਿੱਲਾਂ ਤੇ ਜ਼ਰੂਰਤਾਂ ਪੂਰੀਆਂ ਕਰਦਿਆਂ ਕਦੇ ਆਪਣੇ ਲਈ ਜੀਣ ਦਾ ਸਮਾਂ ਹੀ ਨਹੀਂ ਮਿਲਦਾ। ਜਦੋਂ ਕਿਸੇ ਸੁਪਨੇ ਵੱਲ ਇੱਕ ਕਦਮ ਵਧਾਉਣ ਦੀ ਸੋਚਦੇ ਹਾਂ ਤਾਂ ਜੇਬ ਖਾਲੀ ਮਿਲਦੀ ਹੈ। ਪਰ ਇਹ ਸਿਰਫ ਤੁਹਾਡੀ ਹੀ ਕਹਾਣੀ ਨਹੀਂ, ਲੱਖਾਂ ਲੋਕ ਇਹੀ ਦਰਦ ਸਹਿ ਰਹੇ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਸ਼ਾਇਦ ਗਲਤੀ ਕਿਸਮਤ ਦੀ ਨਹੀਂ, ਸੋਚ ਅਤੇ ਸਿਸਟਮ ਦੀ ਹੈ? ਹੋ ਸਕਦਾ ਹੈ ਤੁਹਾਨੂੰ ਹੁਣ ਮਿਹਨਤ ਦੀ ਨਹੀਂ, ਪੈਸੇ ਨੂੰ ਸਮਝਣ ਦੀ ਲੋੜ ਹੈ। ਅੱਜ ਦੀ ਇਹ ਵੀਡੀਓ ਤੁਹਾਨੂੰ ਉਹ ਤਿੰਨ ਸੱਚਾਈਆਂ ਦੱਸੇਗੀ ਜੋ ਸਕੂਲ, ਕਾਲਜ ਜਾਂ ਨੌਕਰੀ ਵਿੱਚ ਕਦੇ ਨਹੀਂ ਸਿਖਾਈਆਂ ਜਾਂਦੀਆਂ, ਪਰ ਇੱਥੋਂ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਰਾਹੁਲ 32 ਸਾਲ ਦਾ ਪੜ੍ਹਿਆ ਲਿਖਿਆ ਨੌਜਵਾਨ ਸੀ। ਉਸਨੇ ਚੰਗੇ ਕਾਲਜ ਤੋਂ ਪੜ੍ਹਾਈ ਕੀਤੀ ਸੀ, ਕੋਲ ਡਿਗਰੀਆਂ ਸਨ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦਾ ਸੀ। ਉਹ ਮਿਹਨਤੀ ਵੀ ਸੀ, ਹਰ ਸਵੇਰੇ ਸਮੇਂ ਤੇ ਉੱਠਦਾ, ਇਮਾਨਦਾਰੀ ਨਾਲ ਕੰਮ ਕਰਦਾ ਅਤੇ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਫਿਰ ਵੀ ਕਿਸਮਤ ਜਿਵੇਂ ਉਸ ਤੋਂ ਰੁੱਸ ਗਈ ਸੀ। ਜਦੋਂ ਉਸਨੇ ਇੱਕ ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ ਤਾਂ ਸ਼ੁਰੂਆਤ ਵਿੱਚ ਥੋੜ੍ਹੀ ਉਮੀਦ ਜਗੀ, ਪਰ ਕੁਝ ਹੀ ਮਹੀਨਿਆਂ ਵਿੱਚ ਨੁਕਸਾਨ ਵਿੱਚ ਚਲਾ ਗਿਆ। ਕਦੇ ਕਲਾਇੰਟ ਨਹੀਂ ਮਿਲੇ ਤਾਂ ਕਦੇ ਖਰਚਾ ਜ਼ਿਆਦਾ ਹੋ ਗਿਆ। ਉਸਨੇ ਸੋਚਿਆ ਕਿ ਸ਼ਾਇਦ ਨੌਕਰੀ ਕਰਨਾ ਵਧੀਆ ਰਹੇਗਾ, ਪਰ ਉੱਥੇ ਵੀ ਹਾਲਾਤ ਕੁਝ ਵੱਖਰੇ ਨਹੀਂ ਸਨ। ਇੰਨੀਆਂ ਵੀ ਨੌਕਰੀਆਂ ਉਸਨੇ ਕੀਤੀਆਂ, ਸਭ ਵਿੱਚ ਤਨਖਾਹ ਇੰਨੀ ਘੱਟ ਸੀ ਕਿ ਘਰ ਦਾ ਕਿਰਾਇਆ, ਖਾਣ-ਪੀਣ, ਬਿਜਲੀ ਤੇ ਪਾਣੀ ਦੇ ਬਿੱਲ ਭਰਨ ਤੋਂ ਬਾਅਦ ਕੁਝ ਵੀ ਨਹੀਂ ਬਚਦਾ ਸੀ। ਕਈ ਵਾਰ ਉਹ ਥੋੜ੍ਹੇ ਬਹੁਤ ਪੈਸੇ ਵੀ ਕਮਾਉਂਦਾ ਸੀ, ਪਰ ਉਹ ਪੈਸੇ ਜਿਵੇਂ ਉਸ ਦੀ ਜੇਬ ਵਿੱਚ ਟਿਕਦੇ ਹੀ ਨਹੀਂ ਸਨ। ਕਦੇ ਕੋਈ ਜ਼ਰੂਰੀ ਖਰਚਾ ਆ ਜਾਂਦਾ, ਕਦੇ ਕਿਸੇ ਦੋਸਤ ਦੀ ਮਦਦ ਕਰਨੀ ਪੈਂਦੀ ਤਾਂ ਕਦੇ ਕੋਈ ਪਰਿਵਾਰਕ ਜ਼ਿੰਮੇਵਾਰੀ ਆ ਜਾਂਦੀ। ਐਸਾ ਲੱਗਦਾ ਸੀ ਜਿਵੇਂ ਪੈਸਾ ਉਸ ਤੋਂ ਭੱਜ ਰਿਹਾ ਹੋਵੇ। ਰਾਹੁਲ ਅਕਸਰ ਅਕੇਲੇ ਬੈਠ ਕੇ ਸੋਚਦਾ ਸੀ, ਆਖਿਰ ਮੇਰੇ ਕੋਲ ਪੈਸਾ ਕਿਉਂ ਨਹੀਂ ਆਉਂਦਾ? ਉਸਨੇ ਕਦੇ ਚੋਰੀ ਨਹੀਂ ਕੀਤੀ, ਕਦੇ ਗਲਤ ਰਾਹ ਨਹੀਂ ਅਪਣਾਇਆ, ਫਿਰ ਵੀ ਉਸ ਦੀ ਮਿਹਨਤ ਦਾ ਫਲ ਉਸ ਨੂੰ ਕਿਉਂ ਨਹੀਂ ਮਿਲ ਰਿਹਾ? ਜੀਵਨ ਇੱਕ ਪਹੇਲੀ ਬਣ ਚੁੱਕਾ ਸੀ ਅਤੇ ਹਰ ਦਿਨ ਉਸ ਦੇ ਲਈ ਇੱਕ ਨਵਾਂ ਸੰਘਰਸ਼ ਲੈ ਕੇ ਆਉਂਦਾ ਸੀ। ਰਾਹੁਲ ਹਰ ਰੋਜ਼ ਅਕੇਲੇ ਬੈਠ ਕੇ ਇਹੀ ਸੋਚਦਾ ਰਹਿੰਦਾ ਸੀ ਕਿ ਆਖਿਰ ਮੇਰੇ ਨਾਲ ਹੀ ਐਸਾ ਕਿਉਂ ਹੋ ਰਿਹਾ ਹੈ? ਕੀ ਮੇਰੀ ਕਿਸਮਤ ਹੀ ਖਰਾਬ ਹੈ ਜਾਂ ਫਿਰ ਪੈਸਾ ਕਮਾਣਾ ਮੇਰੇ ਨਸੀਬ ਵਿੱਚ ਹੀ ਨਹੀਂ ਲਿਖਿਆ? ਇਹ ਸਵਾਲ ਉਸ ਦੇ ਦਿਮਾਗ ਵਿੱਚ ਵਾਰ-ਵਾਰ ਘੁੰਮਦੇ ਰਹਿੰਦੇ ਸਨ, ਜਿਵੇਂ ਕੋਈ ਬੰਦ ਦਰਵਾਜ਼ਾ ਜੋ ਖੁੱਲ੍ਹ ਹੀ ਨਹੀਂ ਰਿਹਾ ਹੋਵੇ। ਸਮੱਸਿਆ ਦੀ ਜੜ੍ਹ ਨੂੰ ਸਮਝਣ ਲਈ ਉਸਨੇ ਕਈ ਕਿਤਾਬਾਂ ਪੜ੍ਹੀਆਂ, ਧਨ, ਭਾਗ, ਸਫਲਤਾ ਅਤੇ ਆਤਮ ਵਿਕਾਸ ਬਾਰੇ ਮੋਟੀਵੇਸ਼ਨਲ ਵੀਡੀਓਜ਼ ਵੇਖੀਆਂ, ਸੈਮੀਨਾਰ ਅਟੈਂਡ ਕੀਤੇ ਅਤੇ ਕਈ ਜਾਣਕਾਰ ਲੋਕਾਂ ਤੋਂ ਸਲਾਹ ਲਈ, ਪਰ ਹਰ ਵਾਰੀ ਉਹ ਉੱਥੇ ਹੀ ਵਾਪਸ ਆ ਜਾਂਦਾ ਜਿੱਥੋਂ ਚੱਲਿਆ ਸੀ, ਖਾਲੀ ਜੇਬ ਅਤੇ ਭਾਰੀ ਮਨ ਨਾਲ। ਹਰ ਕੋਸ਼ਿਸ਼, ਹਰ ਉਮੀਦ, ਹਰ ਰਾਹ ਜਿਵੇਂ ਅਧੂਰਾ ਰਹਿ ਜਾਂਦਾ। ਉਹ ਥੱਕਣ ਲੱਗਾ ਸੀ, ਪਰ ਹਾਰ ਨਹੀਂ ਮੰਨ ਰਿਹਾ ਸੀ।
ਅਤੇ ਫਿਰ ਇੱਕ ਦਿਨ ਕੁਝ ਐਸਾ ਹੋਇਆ ਜੋ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਕਿਸਮਤ ਨੇ ਜਿਵੇਂ ਉਸ ਦੀ ਜ਼ਿੰਦਗੀ ਦੀ ਦਿਸ਼ਾ ਬਦਲਣ ਦਾ ਇਸ਼ਾਰਾ ਕੀਤਾ। ਇੱਕ ਸੁੰਨਸਾਨ ਦੁਪਹਿਰ ਨੂੰ ਜਦੋਂ ਰਾਹੁਲ ਇੱਕ ਪੁਰਾਣੇ ਮੰਦਰ ਕੋਲੋਂ ਲੰਘ ਰਿਹਾ ਸੀ, ਤਾਂ ਉਸ ਨੂੰ ਇੱਕ ਸਧਾਰਨ ਦਿਖਣ ਵਾਲੇ ਬਾਬਾ ਮਿਲੇ। ਅੱਖਾਂ ਵਿੱਚ ਗਹਿਰਾਈ, ਚਿਹਰੇ ਤੇ ਸ਼ਾਂਤੀ ਅਤੇ ਮੁਸਕਾਨ ਵਿੱਚ ਕੋਈ ਰਸ ਲੁਕਿਆ ਹੋਇਆ ਸੀ। ਰਾਹੁਲ ਨੂੰ ਉਸ ਬਾਬਾ ਵਿੱਚ ਕੁਝ ਐਸਾ ਅਨੁਭਵ ਹੋਇਆ ਜੋ ਉਸ ਨੂੰ ਅੱਜ ਤੱਕ ਕਿਤੇ ਵੀ ਨਹੀਂ ਮਿਲਿਆ ਸੀ ਅਤੇ ਇੱਥੋਂ ਹੀ ਉਸ ਦੀ ਸੋਚ ਦੀ ਦਿਸ਼ਾ ਪੂਰੀ ਤਰ੍ਹਾਂ ਬਦਲਣ ਵਾਲੀ ਸੀ। ਰਾਹੁਲ ਦੀ ਜ਼ਿੰਦਗੀ ਜਿਵੇਂ ਇੱਕ ਹਨੇਰੀ ਸੁੰਗ ਵਿੱਚ ਫਸ ਚੁੱਕੀ ਸੀ। ਹਰ ਪਾਸੇ ਦੀਆਂ ਕੋਸ਼ਿਸ਼ਾਂ ਨਾਕਾਮ ਹੋ ਚੁੱਕੀਆਂ ਸਨ ਅਤੇ ਹੁਣ ਉਸ ਨੂੰ ਕਿਸੇ ਐਸੇ ਮਾਰਗਦਰਸ਼ਕ ਦੀ ਲੋੜ ਸੀ ਜੋ ਉਸ ਨੂੰ ਸੱਚਾਈ ਦਾ ਆਇਨਾ ਵਿਖਾ ਸਕੇ, ਭਾਵੇਂ ਉਹ ਕਿੰਨੀ ਵੀ ਕੜਵੀ ਕਿਉਂ ਨਾ ਹੋਵੇ। ਇਹਨਾਂ ਦਿਨਾਂ ਦੌਰਾਨ ਉਸ ਦੇ ਇੱਕ ਪੁਰਾਣੇ ਦੋਸਤ ਨੇ ਇੱਕ ਦਿਨ ਵੱਡੇ ਹੀ ਭਰੋਸੇ ਨਾਲ ਕਿਹਾ ਕਿ ਸ਼ਹਿਰ ਤੋਂ ਦੂਰ ਇੱਕ ਪਿੰਡ ਵਿੱਚ ਬਾਬਾ ਅਨਿਰੁੱਧਾਨੰਦ ਜੀ ਰਹਿੰਦੇ ਹਨ। ਉਹ ਕੋਈ ਆਮ ਸਾਧੂ ਨਹੀਂ ਹਨ। ਲੋਕ ਕਹਿੰਦੇ ਹਨ ਕਿ ਉਹ ਜੀਵਨ ਦੀਆਂ ਸਭ ਤੋਂ ਜਟਿਲ ਸਮੱਸਿਆਵਾਂ ਨੂੰ ਵੀ ਬਹੁਤ ਸਾਦਗੀ ਨਾਲ ਸਮਝਾ ਦਿੰਦੇ ਹਨ। ਜੇਕਰ ਕੋਈ ਤੈਨੂੰ ਇਹ ਦੱਸ ਸਕਦਾ ਹੈ ਕਿ ਤੇਰੇ ਕੋਲ ਪੈਸਾ ਕਿਉਂ ਨਹੀਂ ਆਉਂਦਾ, ਤਾਂ ਉਹ ਬਾਬਾ ਹੀ ਹਨ। ਰਾਹੁਲ ਦੇ ਦਿਲ ਵਿੱਚ ਉਮੀਦ ਦੀ ਇੱਕ ਕਿਰਨ ਜਗੀ। ਉਸ ਨੂੰ ਕਿਸੇ ਐਸੇ ਇਨਸਾਨ ਦੀ ਲੋੜ ਸੀ ਜੋ ਨਾ ਤਾਂ ਮਿੱਠੀਆਂ ਗੱਲਾਂ ਕਰੇ, ਨਾ ਹੀ ਝੂਠੀ ਸੰਤੁਸ਼ਟੀ ਦੇਵੇ। ਉਸ ਨੂੰ ਚਾਹੀਦਾ ਸੀ ਕੋਈ ਐਸਾ ਜੋ ਅੱਖਾਂ ਵਿੱਚ ਅੱਖਾਂ ਪਾ ਕੇ ਸੱਚਾਈ ਦੱਸੇ, ਭਾਵੇਂ ਉਹ ਸੁਣਨ ਵਿੱਚ ਦਰਦਨਾਕ ਹੀ ਕਿਉਂ ਨਾ ਹੋਵੇ। ਤੇ ਸ਼ਾਇਦ ਬਾਬਾ ਉਹੀ ਇਨਸਾਨ ਸਨ। ਅਗਲੀ ਸਵੇਰੇ ਹੀ ਬਿਨਾਂ ਕਿਸੇ ਦੇਰੀ ਦੇ ਰਾਹੁਲ ਇੱਕ ਛੋਟੇ ਜਿਹੇ ਬੈਗ ਵਿੱਚ ਜ਼ਰੂਰੀ ਸਮਾਨ ਲੈ ਕੇ ਪਿੰਡ ਵੱਲ ਰਵਾਨਾ ਹੋ ਗਿਆ। ਰਸਤਾ ਲੰਬਾ ਸੀ, ਧੂੜ ਭਰੀਆਂ ਸੜਕਾਂ, ਹਰਿਆਲੀ ਨਾਲ ਢਕੀਆਂ ਪਗਡੰਡੀਆਂ ਅਤੇ ਹੌਲੇ-ਹੌਲੇ ਸ਼ਹਿਰ ਦਾ ਸ਼ੋਰ ਪਿੱਛੇ ਛੁੱਟਦਾ ਜਾ ਰਿਹਾ ਸੀ। ਜਿਵੇਂ-ਜਿਵੇਂ ਉਹ ਪਿੰਡ ਦੇ ਨੇੜੇ ਪਹੁੰਚਦਾ ਗਿਆ, ਉਸ ਦਾ ਮਨ ਵੀ ਸ਼ਾਂਤ ਹੁੰਦਾ ਗਿਆ। ਜਦੋਂ ਉਹ ਉੱਥੇ ਪਹੁੰਚਿਆ ਤਾਂ ਸੂਰਜ ਸਿਰ ਤੇ ਚੜ੍ਹਿਆ ਹੋਇਆ ਸੀ। ਹਲਕੀ ਗਰਮੀ ਸੀ, ਪਰ ਵਾਤਾਵਰਣ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਆਸ਼ਰਮ ਕਿਸੇ ਪੁਰਾਣੇ ਯੁੱਗ ਵਰਗਾ ਲੱਗ ਰਿਹਾ ਸੀ। ਕੱਚੇ ਰਾਹ, ਮਿੱਟੀ ਦੀਆਂ ਦੀਵਾਰਾਂ ਅਤੇ ਇੱਕ ਵਿਸ਼ਾਲ ਪੀਪਲ ਦਾ ਦਰਖਤ ਜਿਸ ਦੀ ਛਾਂ ਹੇਠਾਂ ਬਾਬਾ ਬੈਠੇ ਹੋਏ ਸਨ। ਬਾਬਾ ਅਨਿਰੁੱਧਾਨੰਦ ਜੀ ਸਫੇਦ ਵਸਤਰਾਂ ਵਿੱਚ ਲਿਪਟੇ, ਬਹੁਤ ਹੀ ਸ਼ਾਂਤ ਚਿਹਰੇ ਅਤੇ ਗਹਿਰੀਆਂ ਅੱਖਾਂ ਵਾਲੇ ਵਰੀਦ ਪੁਰਖ ਸਨ। ਉਹਨਾਂ ਦੇ ਚਾਰ ਪਾਸੇ ਕੁਝ ਪੇਂਡੂ ਅਤੇ ਕੁਝ ਬਾਹਰੋਂ ਆਏ ਹੋਏ ਲੋਕ ਚੁੱਪਚਾਪ ਬੈਠੇ ਹੋਏ ਸਨ। ਕੋਈ ਪ੍ਰਸ਼ਨ ਪੁੱਛ ਰਿਹਾ ਸੀ, ਕੋਈ ਉੱਤਰ ਸੁਣ ਰਿਹਾ ਸੀ ਅਤੇ ਕੋਈ ਬਸ ਉਹਨਾਂ ਨੂੰ ਨਿਹਾਰ ਰਿਹਾ ਸੀ। ਉੱਥੇ ਦਾ ਮਾਹੌਲ ਪਵਿੱਤਰ ਲੱਗ ਰਿਹਾ ਸੀ। ਰਾਹੁਲ ਨੇ ਕੁਝ ਦੇਰ ਤੱਕ ਦੂਰੋਂ ਬਾਬਾ ਨੂੰ ਵੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਐਸਾ ਠਹਿਰਾਵ ਸੀ ਜਿਵੇਂ ਉਹ ਸੰਸਾਰ ਦੇ ਹਰ ਸਵਾਲ ਦਾ ਜਵਾਬ ਜਾਣਦੇ ਹੋਣ। ਉਸ ਨੂੰ ਪਤਾ ਸੀ ਕਿ ਇਹੀ ਉਹ ਪਲ ਹੈ ਜਿੱਥੋਂ ਉਸ ਦੀ ਅਸਲੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋਣ ਵਾਲਾ ਸੀ।
ਰਾਹੁਲ ਹੌਲੀ-ਹੌਲੀ ਬਾਬਾ ਦੇ ਕੋਲ ਗਿਆ ਅਤੇ ਬਿਨਾਂ ਇੱਕ ਪਲ ਗੁਆਏ ਸ਼ਰਧਾ ਨਾਲ ਉਹਨਾਂ ਦੇ ਚਰਨਾਂ ਵਿੱਚ ਝੁਕ ਗਿਆ। ਉਸ ਦੀਆਂ ਅੱਖਾਂ ਵਿੱਚ ਬੇਚੈਨੀ ਸੀ, ਦਿਲ ਵਿੱਚ ਵਰ੍ਹਿਆਂ ਦੀ ਥਕਾਵਟ ਸੀ ਅਤੇ ਹੋਠਾਂ ਉੱਤੇ ਸਿਰਫ ਇੱਕ ਸਵਾਲ। ਉਸਨੇ ਨਿਮਰਤਾ ਨਾਲ ਪੁੱਛਿਆ, ਬਾਬਾ, ਮੈਂ ਬਹੁਤ ਮਿਹਨਤ ਕਰਦਾ ਹਾਂ, ਪੂਰੀ ਇਮਾਨਦਾਰੀ ਨਾਲ, ਪਰ ਫਿਰ ਵੀ ਮੇਰੇ ਕੋਲ ਪੈਸਾ ਨਹੀਂ ਟਿਕਦਾ। ਜਿਵੇਂ ਆਉਂਦਾ ਹੈ ਤਿਵੇਂ ਚਲੇ ਜਾਂਦਾ ਹੈ। ਆਖਿਰ ਐਸਾ ਕਿਉਂ ਹੁੰਦਾ ਹੈ? ਬਾਬਾ ਨੇ ਉਸ ਦੀਆਂ ਅੱਖਾਂ ਵਿੱਚ ਗਹਿਰਾਈ ਨਾਲ ਵੇਖਿਆ। ਉੱਥੇ ਉਹ ਸਾਰੇ ਸਵਾਲ ਤੈਰ ਰਹੇ ਸਨ। ਉਹ ਸਾਰੇ ਸਵਾਲ ਜੋ ਰਾਹੁਲ ਨੇ ਕਦੇ ਕਿਸੇ ਨਾਲ ਨਹੀਂ ਸਾਂਝੇ ਕੀਤੇ ਸਨ। ਨਿਰਾਸ਼ਾ, ਬੇਬਸੀ ਅਤੇ ਅੰਦਰੋਂ ਟੁੱਟਿਆ ਹੋਇਆ ਆਤਮ ਵਿਸ਼ਵਾਸ, ਉਹ ਸਭ ਬਾਬਾ ਦੀਆਂ ਅੱਖਾਂ ਵਿੱਚ ਪੜ੍ਹੇ ਜਾ ਰਹੇ ਸਨ। ਬਾਬਾ ਹੌਲੇ ਨਾਲ ਮੁਸਕਰਾਏ, ਜਿਵੇਂ ਉਹਨਾਂ ਨੂੰ ਪਹਿਲਾਂ ਹੀ ਸਭ ਕੁਝ ਪਤਾ ਹੋਵੇ। ਫਿਰ ਉਹਨਾਂ ਨੇ ਸ਼ਾਂਤੀ ਨਾਲ ਕਿਹਾ, ਪੁੱਤਰ, ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਨੂੰ ਤੇਰੀਆਂ ਕੁਝ ਗੱਲਾਂ ਜਾਣਨੀਆਂ ਪੈਣਗੀਆਂ। ਇੱਕ ਮਨੁੱਖ ਦੀ ਜ਼ਿੰਦਗੀ ਉਸ ਦੀਆਂ ਆਦਤਾਂ ਤੋਂ ਬਣਦੀ ਜਾਂ ਵਿਗੜਦੀ ਹੈ। ਤੂੰ ਦੱਸ, ਜਦ ਤੈਨੂੰ ਪੈਸੇ ਮਿਲਦੇ ਹਨ ਤਾਂ ਸਭ ਤੋਂ ਪਹਿਲਾਂ ਕੀ ਕਰਦਾ ਹੈ? ਰਾਹੁਲ ਥੋੜ੍ਹਾ ਲਜਾਇਆ। ਉਸ ਨੂੰ ਲੱਗਿਆ ਕਿ ਸਵਾਲ ਆਸਾਨ ਹੈ, ਪਰ ਜਵਾਬ ਮੁਸ਼ਕਿਲ। ਫਿਰ ਹੌਲੀ ਆਵਾਜ਼ ਵਿੱਚ ਕਿਹਾ, ਬਾਬਾ, ਜਦ ਵੀ ਪੈਸੇ ਮਿਲਦੇ ਹਨ, ਸਭ ਤੋਂ ਪਹਿਲਾਂ ਆਪਣੇ ਜ਼ਰੂਰੀ ਖਰਚੇ ਕੱਢਦਾ ਹਾਂ। ਘਰ ਦਾ ਕਿਰਾਇਆ, ਬਿਜਲੀ ਪਾਣੀ ਦੇ ਬਿੱਲ, ਖਾਣ ਪੀਣ ਦਾ ਸਮਾਨ, ਯਾਤਰਾ ਦੇ ਖਰਚੇ ਅਤੇ ਜੋ ਕੁਝ ਬਚਦਾ ਹੈ ਉਸ ਨਾਲ ਜ਼ਰੂਰੀ ਚੀਜ਼ਾਂ ਖਰੀਦ ਲੈਂਦਾ ਹਾਂ। ਬਾਬਾ ਨੇ ਸਿਰ ਹਿਲਾਇਆ ਤੇ ਪੁੱਛਿਆ, ਤੇ ਉਸ ਤੋਂ ਬਾਅਦ? ਰਾਹੁਲ ਨੇ ਕੁਝ ਪਲਾਂ ਦੀ ਚੁੱਪੀ ਤੋਂ ਬਾਅਦ ਕਿਹਾ, ਫਿਰ ਜੋ ਥੋੜ੍ਹਾ ਬਹੁਤ ਬਚਦਾ ਹੈ, ਉਹ ਜਾਂ ਤਾਂ ਦੋਸਤਾਂ ਨਾਲ ਖਾ ਪੀ ਕੇ ਲਗਾ ਦਿੰਦਾ ਹਾਂ ਜਾਂ ਕਦੇ-ਕਦੇ ਕੋਈ ਐਸਾ ਸਮਾਨ ਲੈ ਲੈਂਦਾ ਹਾਂ ਜੋ ਉਸ ਵੇਲੇ ਚੰਗਾ ਲੱਗਦਾ ਹੈ, ਮਨ ਕਰਦਾ ਹੈ ਤਾਂ ਖਰਚ ਕਰ ਦਿੰਦਾ ਹਾਂ। ਬਾਬਾ ਕੁਝ ਪਲ ਚੁੱਪ ਰਹੇ। ਹਵਾ ਵਿੱਚ ਹੌਲੀ ਸਰਸਰਾਹਟ ਸੀ ਅਤੇ ਪੀਪਲ ਦੇ ਪੱਤੇ ਹੌਲੀ-ਹੌਲੀ ਹਿੱਲ ਰਹੇ ਸਨ। ਰਾਹੁਲ ਨੂੰ ਲੱਗ ਰਿਹਾ ਸੀ ਜਿਵੇਂ ਬਾਬਾ ਉਸ ਦੇ ਹਰ ਸ਼ਬਦ ਨੂੰ ਅੰਦਰ ਤੱਕ ਮਹਿਸੂਸ ਕਰ ਰਹੇ ਹੋਣ। ਫਿਰ ਬਾਬਾ ਬੋਲੇ, ਸਮੱਸਿਆ ਤੇਰੇ ਭਾਗ ਵਿੱਚ ਨਹੀਂ ਪੁੱਤਰ, ਤੇਰੀਆਂ ਆਦਤਾਂ ਵਿੱਚ ਹੈ। ਬਾਬਾ ਨੇ ਧਿਆਨ ਨਾਲ ਰਾਹੁਲ ਦੀਆਂ ਗੱਲਾਂ ਸੁਣੀਆਂ ਅਤੇ ਹੌਲੇ ਨਾਲ ਸਿਰ ਹਿਲਾਇਆ। ਉਹਨਾਂ ਦੇ ਚਿਹਰੇ ਉੱਤੇ ਉਹ ਗੰਭੀਰਤਾ ਸੀ ਜੋ ਕਿਸੇ ਅਨੁਭਵੀ ਗੁਰੂ ਦੇ ਅੰਦਰ ਛੁਪੇ ਸਾਲਾਂ ਦੇ ਗਿਆਨ ਦੀ ਗਵਾਹੀ ਦਿੰਦੀ ਹੈ। ਫਿਰ ਉਹਨਾਂ ਨੇ ਸ਼ਾਂਤ ਲਹਿਜੇ ਵਿੱਚ ਪੁੱਛਿਆ, ਚੰਗਾ, ਜਦ ਤੂੰ ਪੈਸੇ ਖਰਚ ਕਰਦਾ ਹੈ ਤਾਂ ਉਸ ਵੇਲੇ ਤੇਰੀ ਸੋਚ ਕਿਹੋ ਜਿਹੀ ਹੁੰਦੀ ਹੈ? ਰਾਹੁਲ ਥੋੜ੍ਹਾ ਉਲਝ ਗਿਆ ਅਤੇ ਉਸ ਦੇ ਚਿਹਰੇ ਉੱਤੇ ਸੰਦੇਹ ਦੀਆਂ ਲਕੀਰਾਂ ਖਿੱਚ ਗਈਆਂ। ਉਹ ਬੋਲਾ, ਮਤਲਬ ਬਾਬਾ? ਬਾਬਾ ਦੇ ਹੋਠਾਂ ਤੇ ਇੱਕ ਗਹਿਰੀ ਮੁਸਕਾਨ ਆ ਗਈ, ਪਰ ਉਸ ਮੁਸਕਾਨ ਵਿੱਚ ਇੱਕ ਸਵਾਲ ਲੁਕਿਆ ਹੋਇਆ ਸੀ ਜੋ ਸਿਰਫ ਸਮਝਦਾਰਾਂ ਲਈ ਸੀ। ਉਹਨਾਂ ਕਿਹਾ, ਮਤਲਬ ਇਹ ਪੁੱਤਰ ਕਿ ਜਦ ਤੂੰ ਪੈਸੇ ਖਰਚ ਕਰਦਾ ਹੈ ਤਾਂ ਕੀ ਤੇਰੇ ਮਨ ਵਿੱਚ ਇਹ ਵਿਚਾਰ ਆਉਂਦਾ ਹੈ ਕਿ ਇਹ ਪੈਸੇ ਮੁੜ ਵਾਪਸ ਵੀ ਆਉਣਗੇ ਜਾਂ ਨਹੀਂ? ਕੀ ਤੈਨੂੰ ਲੱਗਦਾ ਹੈ ਕਿ ਪੈਸਾ ਅਨੰਤ ਹੈ ਜਾਂ ਜਿੰਨਾ ਹੈ ਉਹ ਹੁਣੇ ਖਰਚ ਕਰ ਦੇ? ਰਾਹੁਲ ਹੁਣ ਬਿਲਕੁਲ ਚੁੱਪ ਸੀ। ਉਸ ਦਾ ਸਿਰ ਥੋੜ੍ਹਾ ਝੁਕ ਗਿਆ।
ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਸ ਸਵਾਲ ਦਾ ਕੀ ਜਵਾਬ ਦੇਵੇ, ਕਿਉਂਕਿ ਇਹ ਗੱਲ ਉਸਨੇ ਕਦੇ ਆਪਣੇ ਆਪ ਨੂੰ ਪੁੱਛੀ ਹੀ ਨਹੀਂ ਸੀ। ਬਾਬਾ ਨੇ ਉਸ ਦੀ ਚੁੱਪੀ ਦੇਖੀ ਅਤੇ ਆਪਣੀ ਗੱਲ ਅੱਗੇ ਵਧਾਈ। ਉਹਨਾਂ ਕੋਲ ਰੱਖਿਆ ਇੱਕ ਪੀਤਲ ਦਾ ਛੋਟਾ ਕਟੋਰਾ ਚੁੱਕਿਆ, ਉਸ ਵਿੱਚ ਕੂਏ ਤੋਂ ਪਾਣੀ ਭਰਵਾਇਆ ਅਤੇ ਰਾਹੁਲ ਵੱਲ ਵਧਾਉਂਦੇ ਹੋਏ ਕਿਹਾ, ਇਸ ਨੂੰ ਫੜ ਅਤੇ ਜਿਵੇਂ ਹੁਣ ਬੈਠਾ ਹੈ, ਐਵੇਂ ਹੀ ਬੈਠਾ ਰਹਿ। ਰਾਹੁਲ ਨੇ ਕਟੋਰਾ ਲੈ ਲਿਆ, ਜਿਸ ਵਿੱਚ ਪਾਣੀ ਉੱਪਰ ਤੱਕ ਭਰਿਆ ਹੋਇਆ ਸੀ, ਅਤੇ ਉਹ ਸਾਵਧਾਨੀ ਨਾਲ ਦੋਹਾਂ ਹੱਥਾਂ ਨਾਲ ਉਸ ਨੂੰ ਫੜ ਕੇ ਬੈਠ ਗਿਆ। ਕੁਝ ਮਿੰਟਾਂ ਬਾਅਦ ਬਾਬਾ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਹੁਣ ਇਸ ਨੂੰ ਜ਼ੋਰ ਨਾਲ ਫੜ, ਪੂਰੀ ਤਾਕਤ ਨਾਲ। ਰਾਹੁਲ ਨੇ ਤੁਰੰਤ ਆਪਣੀ ਪਕੜ ਮਜ਼ਬੂਤ ਕਰ ਲਈ। ਉਸ ਦੀਆਂ ਹਥੇਲੀਆਂ ਕੰਬਣ ਲੱਗੀਆਂ, ਪਰ ਉਹ ਕਟੋਰੇ ਨੂੰ ਕੱਸ ਕੇ ਫੜ ਕੇ ਰਿਹਾ। ਬਾਬਾ ਨੇ ਅਗਲਾ ਹੁਕਮ ਦਿੱਤਾ, ਹੁਣ ਇਸ ਨੂੰ ਪਲਟ ਦੇ। ਜਿਵੇਂ ਹੀ ਰਾਹੁਲ ਨੇ ਕਟੋਰਾ ਪਲਟਿਆ, ਪਾਣੀ ਇੱਕ ਤੇਜ਼ ਧਾਰ ਵਿੱਚ ਹੇਠਾਂ ਵਗ ਗਿਆ ਤੇ ਜ਼ਮੀਨ ਉੱਤੇ ਫੈਲ ਗਿਆ। ਕੁਝ ਬੂੰਦਾਂ ਉਸ ਦੇ ਪੈਰਾਂ ਉੱਤੇ ਪਈਆਂ ਤੇ ਕੁਝ ਮਿੱਟੀ ਵਿੱਚ ਸਮਾ ਗਈਆਂ। ਬਾਬਾ ਇਹ ਦ੍ਰਿਸ਼ ਵੇਖ ਮੁਸਕਰਾਏ ਅਤੇ ਫਿਰ ਕਿਹਾ, ਇਹੀ ਤਾਂ ਤੇਰੀ ਸਭ ਤੋਂ ਵੱਡੀ ਸਮੱਸਿਆ ਹੈ ਪੁੱਤਰ। ਤੂੰ ਪੈਸੇ ਨੂੰ ਫੜ ਕੇ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਡਰ ਦੇ ਨਾਲ, ਮਜਬੂਰੀ ਦੇ ਨਾਲ ਅਤੇ ਬਿਨਾਂ ਕਿਸੇ ਦਿਸ਼ਾ ਦੇ। ਜਿਵੇਂ ਤੂੰ ਇਸ ਪਾਣੀ ਨੂੰ ਫੜਿਆ, ਉਹੀ ਤਰ੍ਹਾਂ ਤੂੰ ਪੈਸੇ ਨੂੰ ਫੜਦਾ ਹੈ। ਪਰ ਕੀ ਹੋਇਆ? ਜਿਵੇਂ ਹੀ ਥੋੜ੍ਹੀ ਜਿਹੀ ਹਿਲਣ ਹੋਈ, ਸਭ ਕੁਝ ਵਗ ਗਿਆ। ਪੈਸਾ ਵੀ ਪਾਣੀ ਵਾਂਗ ਹੀ ਹੈ। ਜੇ ਤੂੰ ਪੈਸੇ ਨੂੰ ਵਹਿਣ ਦੀ ਸਹੀ ਦਿਸ਼ਾ ਨਹੀਂ ਦੇਵੇਗਾ, ਸਮਝਦਾਰੀ ਨਾਲ ਨਹੀਂ ਚਲਾਵੇਂਗਾ, ਤਾਂ ਇਹ ਜਾਂ ਤਾਂ ਵਹਿ ਜਾਵੇਗਾ ਜਾਂ ਨਸ਼ਟ ਹੋ ਜਾਵੇਗਾ। ਪਰ ਜੇ ਤੂੰ ਇਸ ਨੂੰ ਸੰਭਾਲ ਕੇ, ਸੋਚ ਵਿਚਾਰ ਕਰਕੇ ਸਹੀ ਥਾਂ ਲਗਾਵੇਂਗਾ, ਤਾਂ ਇਹ ਹੌਲੀ-ਹੌਲੀ ਇਕੱਠਾ ਵੀ ਹੋਵੇਗਾ ਅਤੇ ਵਧੇਗਾ ਵੀ। ਰਾਹੁਲ ਦਾ ਸਿਰ ਝੁਕਿਆ ਹੋਇਆ ਸੀ। ਉਸ ਦੀਆਂ ਅੱਖਾਂ ਵਿੱਚ ਉਹ ਚਮਕ ਨਹੀਂ ਸੀ ਜੋ ਪਹਿਲਾਂ ਸੀ। ਹੁਣ ਉੱਥੇ ਨਿਮਰਤਾ ਸੀ, ਸਮਝ ਸੀ ਅਤੇ ਪਛਤਾਵਾ ਵੀ ਸੀ। ਉਸਨੇ ਪਹਿਲੀ ਵਾਰੀ ਆਪਣੇ ਅੰਦਰ ਝਾਂਕ ਕੇ ਮਹਿਸੂਸ ਕੀਤਾ ਕਿ ਗਲਤੀ ਮਿਹਨਤ ਵਿੱਚ ਨਹੀਂ ਸੀ, ਕਿਸਮਤ ਵਿੱਚ ਨਹੀਂ ਸੀ, ਬਲਕਿ ਪੈਸੇ ਨੂੰ ਸਮਝਣ ਅਤੇ ਸੰਭਾਲਣ ਦੇ ਤਰੀਕੇ ਵਿੱਚ ਸੀ। ਬਾਬਾ ਨੇ ਹੁਣ ਆਪਣੀ ਆਵਾਜ਼ ਵਿੱਚ ਥੋੜ੍ਹੀ ਦ੍ਰਿੜਤਾ ਲਿਆਉਂਦੇ ਹੋਏ ਕਿਹਾ, ਦੇਖ ਪੁੱਤਰ, ਪੈਸਾ ਸਿਰਫ ਮਿਹਨਤ ਕਰਨ ਨਾਲ ਨਹੀਂ ਆਉਂਦਾ। ਹਾਂ, ਮਿਹਨਤ ਜ਼ਰੂਰੀ ਹੈ, ਪਰ ਉਨੀ ਹੀ ਜ਼ਰੂਰੀ ਸਮਝਦਾਰੀ ਅਤੇ ਪ੍ਰਬੰਧਨ ਵੀ ਹੈ। ਤੂੰ ਸੋਚਦਾ ਹੈ ਕਿ ਤੂੰ ਦਿਨ-ਰਾਤ ਮਿਹਨਤ ਕਰਦਾ ਹੈ, ਇਸ ਲਈ ਪੈਸਾ ਤੇਰੇ ਕੋਲ ਆਉਣਾ ਹੀ ਚਾਹੀਦਾ ਹੈ, ਪਰ ਇਹ ਅਧੂਰੀ ਸੱਚਾਈ ਹੈ। ਜੇ ਤੂੰ ਕਮਾਈ ਦੇ ਨਾਲ-ਨਾਲ ਇਸ ਨੂੰ ਸੰਭਾਲਣਾ ਨਹੀਂ ਜਾਣਦਾ, ਤਾਂ ਪੈਸਾ ਤੇਰੇ ਕੋਲ ਟਿਕੇਗਾ ਨਹੀਂ। ਇਹ ਉਸੇ ਤਰ੍ਹਾਂ ਉੱਡ ਜਾਵੇਗਾ ਜਿਵੇਂ ਠੰਡੀ ਹਵਾ ਵਿੱਚ ਦੀਵੇ ਦੀ ਲੌ ਕੰਬਦੀ ਹੋਈ ਬੁਝ ਜਾਂਦੀ ਹੈ। ਤੇ ਯਾਦ ਰੱਖੀਂ, ਜੇ ਤੇਰੇ ਮਨ ਵਿੱਚ ਪੈਸੇ ਨੂੰ ਲੈ ਕੇ ਡਰ ਹੈ, ਜੇ ਤੈਨੂੰ ਹਰ ਵੇਲੇ ਇਹ ਚਿੰਤਾ ਰਹਿੰਦੀ ਹੈ ਕਿ ਪਤਾ ਨਹੀਂ ਖਰਚੇ ਪੂਰੇ ਹੋਣਗੇ ਜਾਂ ਨਹੀਂ, ਕਿਤੇ ਪੈਸਾ ਮੁੱਕ ਨਾ ਜਾਵੇ, ਤਾਂ ਇਹ ਡਰ ਪੈਸਾ ਖੁਦ ਮਹਿਸੂਸ ਕਰਦਾ ਹੈ ਅਤੇ ਫਿਰ ਇਹ ਤੇਰੇ ਕੋਲ ਆਉਣ ਤੋਂ ਘਬਰਾਉਂਦਾ ਹੈ। ਪੈਸੇ ਨੂੰ ਲੈ ਕੇ ਤੇਰੀ ਸੋਚ ਬਹੁਤ ਮਾਇਨੇ ਰੱਖਦੀ ਹੈ। ਜੇ ਤੂੰ ਇਸ ਨੂੰ ਵਧਾਉਣ ਦੀ ਥਾਂ ਸਿਰਫ ਬਚਾਉਣ ਵਿੱਚ ਲੱਗਾ ਰਹੇਂਗਾ, ਤਾਂ ਉਹ ਕਦੇ ਅੱਗੇ ਨਹੀਂ ਵਧੇਗਾ। ਜਿਵੇਂ ਤਾਲਾਬ ਦਾ ਪਾਣੀ ਜੇ ਵਗਣ ਨਾ ਦਿੱਤਾ ਜਾਵੇ ਤਾਂ ਉਹ ਸੜਨ ਲੱਗਦਾ ਹੈ, ਉਸੇ ਤਰ੍ਹਾਂ ਪੈਸੇ ਨੂੰ ਵੀ ਸਹੀ ਦਿਸ਼ਾ ਵਿੱਚ ਚਲਾਉਣਾ ਲਾਜ਼ਮੀ ਹੈ, ਨਹੀਂ ਤਾਂ ਉਹ ਰੁਕ ਕੇ ਬੋਝ ਬਣ ਜਾਂਦਾ ਹੈ।
ਰਾਹੁਲ ਪੂਰੀ ਤਨਮਯਤਾ ਨਾਲ ਬਾਬਾ ਦੀ ਗੱਲ ਸੁਣ ਰਿਹਾ ਸੀ। ਉਸ ਦੇ ਮਨ ਦੇ ਸਾਰੇ ਭਰਮ ਹੌਲੀ-ਹੌਲੀ ਧੁੰਦਲੇ ਹੋ ਰਹੇ ਸਨ। ਬਾਬਾ ਨੇ ਹੁਣ ਤਿੰਨ ਉਂਗਲੀਆਂ ਚੁੱਕੀਆਂ ਅਤੇ ਬੋਲੇ, ਹੁਣ ਮੈਂ ਤੈਨੂੰ ਤਿੰਨ ਸਭ ਤੋਂ ਵੱਡੇ ਕਾਰਨ ਦੱਸਦਾ ਹਾਂ ਜਿਨ੍ਹਾਂ ਕਰਕੇ ਅਕਸਰ ਲੋਕਾਂ ਕੋਲ ਪੈਸਾ ਟਿਕਦਾ ਨਹੀਂ ਜਾਂ ਆਉਂਦਾ ਹੀ ਨਹੀਂ। ਜੇ ਤੂੰ ਇਹ ਗੱਲਾਂ ਸਮਝ ਲੈਵੀਂ ਤਾਂ ਜ਼ਿੰਦਗੀ ਭਰ ਲਾਭ ਹੋਵੇਗਾ। ਪਹਿਲਾ, ਪੈਸੇ ਨੂੰ ਸਹੀ ਤਰੀਕੇ ਨਾਲ ਮੈਨੇਜ ਨਾ ਕਰਨਾ। ਬਾਬਾ ਨੇ ਇੱਕ ਲੰਮੀ ਸਾਹ ਲਈ ਅਤੇ ਕਿਹਾ, ਪੁੱਤਰ, ਜੇ ਕੋਈ ਕਿਸਾਨ ਖੇਤ ਵਿੱਚ ਬੀਜ ਬੋਵੇ ਅਤੇ ਹਰ ਰੋਜ਼ ਜਾ ਕੇ ਉਸ ਨੂੰ ਖੋਦ ਕੇ ਵੇਖੇ ਕਿ ਬੀਜ ਅੰਕੁਰਿਤ ਹੋਇਆ ਜਾਂ ਨਹੀਂ, ਤਾਂ ਕੀ ਉਹ ਬੀਜ ਕਦੇ ਦਰਖਤ ਬਣੇਗਾ? ਰਾਹੁਲ ਨੇ ਸਿਰ ਹਿਲਾ ਕੇ ਕਿਹਾ, ਨਹੀਂ ਬਾਬਾ, ਕਦੇ ਨਹੀਂ। ਬਾਬਾ ਮੁਸਕਰਾਏ ਤੇ ਕਿਹਾ, ਬਸ ਇਹੀ ਗੱਲ ਪੈਸੇ ਉੱਤੇ ਵੀ ਲਾਗੂ ਹੁੰਦੀ ਹੈ। ਜੇ ਤੂੰ ਪੈਸਾ ਕਮਾਈਦੇ ਹੀ ਤੁਰੰਤ ਖਰਚ ਕਰ ਦਿੰਦਾ ਹੈ, ਕਦੇ ਦੋਸਤਾਂ ਨਾਲ, ਕਦੇ ਮੋਬਾਈਲ ਉੱਤੇ, ਕਦੇ ਕੱਪੜਿਆਂ ਉੱਤੇ, ਤਾਂ ਉਹ ਬੀਜ ਕਦੇ ਅੰਕੁਰ ਨਹੀਂ ਦੇਵੇਗਾ। ਉਹ ਤੇਰੇ ਲਈ ਕੰਮ ਨਹੀਂ ਕਰੇਗਾ। ਤੈਨੂੰ ਇਹ ਸਿੱਖਣਾ ਪਵੇਗਾ ਕਿ ਪੈਸਾ ਸਿਰਫ ਕਮਾਉਣ ਲਈ ਨਹੀਂ ਹੈ, ਉਸ ਨੂੰ ਬਚਾਉਣਾ ਵੀ ਹੈ ਅਤੇ ਉਸ ਤੋਂ ਵੀ ਵੱਧ ਜ਼ਰੂਰੀ ਹੈ, ਉਸ ਨੂੰ ਸਹੀ ਥਾਂ ਲਗਾਉਣਾ ਲਾਜ਼ਮੀ ਹੈ। ਕਮਾਉਣਾ ਇੱਕ ਕਲਾ ਹੈ, ਪਰ ਇਸ ਨੂੰ ਸੰਭਾਲਣਾ ਇੱਕ ਵਿਗਿਆਨ ਹੈ ਅਤੇ ਜਦੋਂ ਇਹ ਦੋਵੇਂ ਮਿਲਦੇ ਹਨ, ਤਦੋਂ ਹੀ ਧਨ ਟਿਕਦਾ ਹੈ ਅਤੇ ਵੱਧਦਾ ਹੈ। ਰਾਹੁਲ ਨੂੰ ਲੱਗ ਰਿਹਾ ਸੀ ਜਿਵੇਂ ਕੋਈ ਉਸ ਦੀ ਜ਼ਿੰਦਗੀ ਦਾ ਆਇਨਾ ਉਸ ਦੇ ਸਾਹਮਣੇ ਰੱਖ ਰਿਹਾ ਹੋਵੇ। ਹਰ ਸ਼ਬਦ ਉਸ ਦੇ ਦਿਲ ਵਿੱਚ ਉਤਰ ਰਿਹਾ ਸੀ। ਦੂਜਾ, ਪੈਸਾ ਇੱਕ ਸੋਚ ਹੈ। ਬਾਬਾ ਹੁਣ ਥੋੜਾ ਝੁਕ ਕੇ ਬੋਲੇ, ਪੁੱਤਰ, ਪੈਸਾ ਸਿਰਫ ਜੇਬ ਵਿੱਚ ਨਹੀਂ ਹੁੰਦਾ, ਉਹ ਸਭ ਤੋਂ ਪਹਿਲਾਂ ਸਾਡੇ ਦਿਮਾਗ ਵਿੱਚ ਹੁੰਦਾ ਹੈ। ਜੇ ਕੋਈ ਵਿਅਕਤੀ ਹਰ ਸਮੇਂ ਇਹੀ ਸੋਚਦਾ ਰਹੇ ਕਿ ਮੈਂ ਗਰੀਬ ਹਾਂ, ਮੇਰੇ ਨਸੀਬ ਵਿੱਚ ਕੁਝ ਚੰਗਾ ਨਹੀਂ, ਮੇਰੇ ਕੋਲ ਕਦੇ ਪੈਸਾ ਨਹੀਂ ਟਿਕਦਾ, ਤਾਂ ਯਕੀਨ ਮੰਨ ਕਿ ਪੂਰੀ ਸ੍ਰਿਸ਼ਟੀ ਉਸ ਦੀ ਉਸ ਸੋਚ ਨੂੰ ਸੱਚ ਕਰਨ ਲੱਗਦੀ ਹੈ। ਉਹ ਜਿਵੇਂ ਸੋਚਦਾ ਹੈ, ਉਸੇ ਤਰ੍ਹਾਂ ਹਾਲਾਤ ਉਸ ਦੇ ਸਾਹਮਣੇ ਆਉਂਦੇ ਹਨ ਅਤੇ ਉਹ ਬਿਨਾਂ ਜਾਣੇ ਸਮਝੇ ਉਸ ਗਰੀਬ ਸੋਚ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ। ਰਾਹੁਲ ਦੀਆਂ ਅੱਖਾਂ ਹੁਣ ਵੀ ਗਿੱਲੀਆਂ ਹੋ ਰਹੀਆਂ ਸਨ। ਉਸ ਨੂੰ ਹੁਣ ਸਮਝ ਆਉਣ ਲੱਗਾ ਸੀ ਕਿ ਉਹ ਵੀ ਕਿੰਨੀ ਵਾਰ ਖੁਦ ਨੂੰ ਕਿਸਮਤ ਦਾ ਮਾਰਿਆ ਮੰਨ ਚੁੱਕਾ ਸੀ। ਬਾਬਾ ਨੇ ਮੁਸਕਰਾ ਕੇ ਕਿਹਾ, ਇਸ ਦੇ ਉਲਟ ਜੋ ਇਨਸਾਨ ਖੁਦ ਨੂੰ ਅਮੀਰ ਮੰਨਦਾ ਹੈ, ਭਾਵੇਂ ਉਸ ਦੇ ਕੋਲ ਅੱਜ ਇੱਕ ਵੀ ਨਾ ਹੋਵੇ, ਉਹ ਆਪਣੇ ਅੰਦਰ ਐਸੀ ਊਰਜਾ ਪੈਦਾ ਕਰਦਾ ਹੈ ਜੋ ਮੌਕਿਆਂ ਨੂੰ ਖਿੱਚ ਕੇ ਉਸ ਦੇ ਕੋਲ ਲਿਆਉਂਦੀ ਹੈ। ਉਹ ਹਰ ਚੀਜ਼ ਨੂੰ ਇੱਕ ਮੌਕੇ ਵਾਂਗ ਦੇਖਦਾ ਹੈ ਅਤੇ ਆਪਣੇ ਆਪ ਨੂੰ ਲਾਇਕ ਮੰਨਦਾ ਹੈ ਕਿ ਉਹ ਵੱਡਾ ਕਰ ਸਕਦਾ ਹੈ, ਬਣਾ ਸਕਦਾ ਹੈ। ਯਾਦ ਰੱਖ ਪੁੱਤਰ, ਸੋਚ ਬਦਲੇਗੀ ਤਾਂ ਹਾਲਾਤ ਖੁਦ ਬਖੁਦ ਬਦਲਣ ਲੱਗਣਗੇ। ਪਹਿਲਾਂ ਆਪਣੇ ਦਿਮਾਗ ਦੀ ਗਰੀਬੀ ਹਟਾ, ਫਿਰ ਜੇਬ ਦੀ ਗਰੀਬੀ ਆਪਣੇ ਆਪ ਚਲੀ ਜਾਵੇਗੀ। ਤੀਜਾ, ਪੈਸਾ ਉਹਨਾਂ ਲੋਕਾਂ ਕੋਲ ਜਾਂਦਾ ਹੈ ਜੋ ਇਸ ਨੂੰ ਵਧਾਉਣਾ ਜਾਣਦੇ ਹਨ।
ਹੁਣ ਬਾਬਾ ਦੀਆਂ ਅੱਖਾਂ ਵਿੱਚ ਇੱਕ ਗੰਭੀਰ ਚਮਕ ਸੀ। ਉਹਨਾਂ ਨੇ ਰਾਹੁਲ ਤੋਂ ਸਿੱਧਾ ਸਵਾਲ ਕੀਤਾ, ਜੇ ਤੈਨੂੰ ਕੋਈ 10,000 ਰੁਪਏ ਦੇਵੇ ਤੇ ਕਹੇ ਕਿ ਇਸ ਨੂੰ ਇੱਕ ਸਾਲ ਵਿੱਚ 1 ਲੱਖ ਰੁਪਏ ਬਣਾ ਦੇ, ਤਾਂ ਕੀ ਤੂੰ ਬਣਾ ਸਕੇਂਗਾ? ਰਾਹੁਲ ਚੁੱਪ ਸੀ। ਉਸ ਦੀ ਚੁੱਪੀ ਹੀ ਉਸ ਦਾ ਜਵਾਬ ਸੀ। ਬਾਬਾ ਬੋਲੇ, ਇਹੀ ਤਾਂ ਅਸਲੀ ਸਮੱਸਿਆ ਹੈ। ਤੂੰ ਪੈਸਾ ਕਮਾਉਣਾ ਤਾਂ ਜਾਣਦਾ ਹੈ, ਪਰ ਇਸ ਨੂੰ ਵਧਾਉਣਾ ਨਹੀਂ ਜਾਣਦਾ। ਜਿਵੇਂ ਕੋਈ ਕਿਸਾਨ ਬੀਜ ਬੋ ਕੇ ਉਸ ਦੀ ਸੰਭਾਲ ਕਰਦਾ ਹੈ, ਸਿੰਚਾਈ ਕਰਦਾ ਹੈ, ਧੂਪ ਬਰਸਾਤ ਵਿੱਚ ਰਖਵਾਲੀ ਕਰਦਾ ਹੈ, ਤਦ ਹੀ ਉਹ ਬੀਜ ਦਰਖਤ ਬਣਦਾ ਹੈ ਅਤੇ ਫਲ ਦਿੰਦਾ ਹੈ। ਉਸੇ ਤਰ੍ਹਾਂ ਪੈਸਾ ਵੀ ਧਿਆਨ ਮੰਗਦਾ ਹੈ, ਸਮਝਦਾਰੀ ਮੰਗਦਾ ਹੈ। ਜੋ ਇਨਸਾਨ ਪੈਸੇ ਨੂੰ ਵਧਾਉਣਾ ਸਿੱਖ ਲੈਂਦਾ ਹੈ, ਭਾਵੇਂ ਥੋੜੇ ਪੈਸਿਆਂ ਤੋਂ ਸ਼ੁਰੂਆਤ ਕਿਉਂ ਨਾ ਕਰੇ, ਉਹ ਕਦੇ ਗਰੀਬ ਨਹੀਂ ਰਹਿ ਸਕਦਾ। ਪੈਸਾ ਸਿਰਫ ਕਮਾਉਣ ਵਾਲੀ ਚੀਜ਼ ਨਹੀਂ, ਇਹ ਇੱਕ ਜ਼ਿੰਮੇਵਾਰੀ ਹੈ। ਜੇ ਤੂੰ ਇਹ ਜ਼ਿੰਮੇਵਾਰੀ ਨਿਭਾਉਣਾ ਸਿੱਖ ਗਿਆ, ਤਾਂ ਪੈਸਾ ਖੁਦ ਤੇਰੇ ਕੋਲ ਟਿਕੇਗਾ ਤੇ ਵਧੇਗਾ ਵੀ। ਪੈਸਾ ਉਸ ਇਨਸਾਨ ਨੂੰ ਪਸੰਦ ਕਰਦਾ ਹੈ ਜੋ ਉਸ ਨੂੰ ਇੱਜ਼ਤ ਦਿੰਦਾ ਹੈ, ਸਹੀ ਇਸਤੇਮਾਲ ਕਰਦਾ ਹੈ ਅਤੇ ਇਸ ਨੂੰ ਵਧਾਉਣ ਦਾ ਹੁਨਰ ਰੱਖਦਾ ਹੈ। ਰਾਹੁਲ ਹੁਣ ਜਿਵੇਂ ਜਾਗ ਗਿਆ ਸੀ। ਉਸ ਨੂੰ ਅਹਿਸਾਸ ਹੋ ਰਿਹਾ ਸੀ ਕਿ ਅੱਜ ਪਹਿਲੀ ਵਾਰੀ ਕਿਸੇ ਨੇ ਉਸ ਦੀ ਅਸਲੀ ਸਮੱਸਿਆ ਨੂੰ ਨਾਂ ਦਿੱਤਾ ਹੈ ਅਤੇ ਉਸ ਵਿੱਚੋਂ ਨਿਕਲਣ ਦਾ ਰਾਹ ਵੀ ਦਿਖਾਇਆ ਹੈ। ਬਾਬਾ ਦੀਆਂ ਗੱਲਾਂ ਰਾਹੁਲ ਦੇ ਮਨ ਵਿੱਚ ਜਿਵੇਂ ਹਥੌੜੇ ਵਾਂਗ ਗੂੰਜ ਰਹੀਆਂ ਸਨ। ਹਰ ਸ਼ਬਦ, ਹਰ ਉਦਾਹਰਣ ਉਸ ਦੀ ਪੁਰਾਣੀ ਸੋਚ ਦੇ ਕਿਲੇ ਨੂੰ ਢਾਹ ਰਿਹਾ ਸੀ। ਉਹ ਹੁਣ ਸਮਝ ਚੁੱਕਾ ਸੀ ਕਿ ਮਿਹਨਤ ਜ਼ਰੂਰੀ ਹੈ, ਪਰ ਸਿਰਫ ਮਿਹਨਤ ਨਾਲ ਪੈਸਾ ਨਹੀਂ ਆਉਂਦਾ। ਪੈਸਾ ਤਦ ਆਉਂਦਾ ਹੈ ਜਦੋਂ ਸੋਚ ਬਦਲਦੀ ਹੈ, ਜਦੋਂ ਇਸ ਨੂੰ ਸੰਭਾਲਣ ਅਤੇ ਵਧਾਉਣ ਦੀ ਕਲਾ ਆਉਂਦੀ ਹੈ। ਉਹ ਰਾਤ ਰਾਹੁਲ ਆਸ਼ਰਮ ਵਿੱਚ ਨਹੀਂ ਸੌ ਸਕਿਆ। ਉਹ ਵਾਰੀ-ਵਾਰੀ ਆਪਣੇ ਜੀਵਨ ਦੇ ਬੀਤੇ ਪਲਾਂ ਨੂੰ ਯਾਦ ਕਰਦਾ ਰਿਹਾ। ਪੈਸਾ ਉਡਾਉਣਾ, ਬਿਨਾਂ ਸੋਚੇ ਸਮਝੇ ਖਰਚ ਕਰਨਾ, ਖੁਦ ਨੂੰ ਕਿਸਮਤ ਦਾ ਮਾਰਿਆ ਮੰਨਣਾ, ਹੁਣ ਇਹ ਸਾਰਾ ਕੁਝ ਉਸ ਨੂੰ ਇੱਕ ਵੱਡੀ ਭੁੱਲ ਲੱਗ ਰਿਹਾ ਸੀ। ਸਵੇਰ ਹੁੰਦਿਆਂ ਹੀ ਉਸਨੇ ਸੰਜੋਗ ਲਿਆ ਕਿ ਹੁਣ ਜ਼ਿੰਦਗੀ ਉਹੀ ਰਾਹ ਲਵੇਗੀ ਜੋ ਬਾਬਾ ਨੇ ਵਿਖਾਇਆ ਹੈ। ਰਾਹੁਲ ਨੇ ਸਭ ਤੋਂ ਪਹਿਲਾਂ ਬਦਲਾਅ ਆਪਣੀ ਸੋਚ ਵਿੱਚ ਕੀਤਾ। ਹੁਣ ਉਹ ਖੁਦ ਨੂੰ ਗਰੀਬ ਕਹਿਣਾ ਛੱਡ ਚੁੱਕਾ ਸੀ। ਹਰ ਰੋਜ਼ ਆਇਨੇ ਅੱਗੇ ਖੁਦ ਨੂੰ ਕਹਿੰਦਾ, ਮੈਂ ਅਮੀਰ ਬਣਨ ਦੇ ਯੋਗ ਹਾਂ, ਪੈਸਾ ਮੇਰੀ ਵੱਲ ਆ ਰਿਹਾ ਹੈ, ਮੈਂ ਇਸ ਨੂੰ ਸਮਝਦਾਰੀ ਨਾਲ ਵਧਾਵਾਂਗਾ। ਇਹ ਸ਼ਬਦ ਉਸ ਦੇ ਆਤਮ ਵਿਸ਼ਵਾਸ ਨੂੰ ਹੌਲੀ-ਹੌਲੀ ਮਜ਼ਬੂਤ ਕਰਨ ਲੱਗ ਪਏ। ਫਿਰ ਉਸਨੇ ਆਪਣੇ ਪੈਸਿਆਂ ਦਾ ਹਿਸਾਬ ਰੱਖਣਾ ਸ਼ੁਰੂ ਕਰ ਦਿੱਤਾ। ਹੁਣ ਹਰ ਮਹੀਨੇ ਦੀ ਸ਼ੁਰੂਆਤ ਵਿੱਚ ਉਹ ਆਪਣੇ ਖਰਚਿਆਂ ਦੀ ਲਿਸਟ ਬਣਾਉਂਦਾ, ਜ਼ਰੂਰੀ ਅਤੇ ਗੈਰ ਜ਼ਰੂਰੀ ਚੀਜ਼ਾਂ ਨੂੰ ਵੱਖ ਕਰਦਾ। ਹਰ ਆਮਦਨ ਦਾ ਕੁਝ ਹਿੱਸਾ ਉਹ ਸੇਵਿੰਗ ਤੇ ਇਨਵੈਸਟਮੈਂਟ ਲਈ ਰੱਖਦਾ ਤੇ ਬਾਕੀ ਪੈਸਾ ਕੜੀ ਅਨੁਸ਼ਾਸਨ ਨਾਲ ਖਰਚ ਕਰਦਾ। ਉਸਨੇ ਛੋਟੀਆਂ-ਛੋਟੀਆਂ ਨਿਵੇਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਦੇ ਪੋਸਟ ਆਫਿਸ ਵਿੱਚ, ਕਦੇ ਛੋਟੀਆਂ ਵਿੱਚ। ਹੁਣ ਹਰ ਖਰਚ ਤੋਂ ਪਹਿਲਾਂ ਉਹ ਸੋਚਦਾ ਕਿ ਕੀ ਇਹ ਜ਼ਰੂਰੀ ਹੈ ਜਾਂ ਮੈਂ ਇਹ ਪੈਸਾ ਕਿਤੇ ਵਧਾ ਸਕਦਾ ਹਾਂ।
ਕੁਝ ਹੀ ਮਹੀਨਿਆਂ ਵਿੱਚ ਉਸ ਦੀ ਪੂਰੀ ਜ਼ਿੰਦਗੀ ਬਦਲਣ ਲੱਗ ਪਈ। ਜਿੱਥੇ ਪਹਿਲਾਂ ਮਹੀਨੇ ਦੇ ਅਖੀਰ ਵਿੱਚ ਜੇਬ ਖਾਲੀ ਹੋ ਜਾਂਦੀ ਸੀ, ਹੁਣ ਥੋੜ੍ਹੀ ਬਚਤ ਰਹਿ ਜਾਂਦੀ ਸੀ। ਜਿੱਥੇ ਪਹਿਲਾਂ ਦੋਸਤਾਂ ਨਾਲ ਪੈਸਾ ਉਡਾ ਦਿੱਤਾ ਜਾਂਦਾ ਸੀ, ਹੁਣ ਉਹੀ ਪੈਸਾ ਭਵਿੱਖ ਦੀ ਨੀਂਹ ਬਣ ਰਿਹਾ ਸੀ। ਜਿੱਥੇ ਪਹਿਲਾਂ ਰਾਹੁਲ ਖੁਦ ਨੂੰ ਇੱਕ ਹਾਰਿਆ ਹੋਇਆ ਇਨਸਾਨ ਸਮਝਦਾ ਸੀ, ਹੁਣ ਉਹੀ ਇਨਸਾਨ ਖੁਦ ਨੂੰ ਇੱਕ ਸਮਝਦਾਰ ਇਨਸਾਨ ਕਹਿਣ ਲੱਗ ਪਿਆ ਸੀ। ਇੱਕ ਦਿਨ ਰਾਹੁਲ ਛੱਤ ਤੇ ਬੈਠਾ ਸੀ। ਸ਼ਾਮ ਦੀ ਹਵਾ ਚਿਹਰੇ ਨਾਲ ਟਕਰਾ ਰਹੀ ਸੀ, ਹੱਥ ਵਿੱਚ ਚਾਹ ਦਾ ਕੱਪ ਸੀ ਅਤੇ ਮਨ ਵਿੱਚ ਸਕੂਨ। ਉਸਨੇ ਖੁਦ ਨਾਲ ਮੁਸਕਰਾ ਕੇ ਆਖਿਆ, ਪੈਸਾ ਮੇਰੇ ਕੋਲ ਨਹੀਂ ਆਉਂਦਾ ਸੀ ਕਿਉਂਕਿ ਮੈਂ ਉਸ ਨੂੰ ਆਉਣ ਦਾ ਰਾਹ ਹੀ ਨਹੀਂ ਵਿਖਾ ਰਿਹਾ ਸੀ। ਹੁਣ ਮੈਂ ਰਾਹ ਵੀ ਵਿਖਾ ਦਿੱਤਾ ਹੈ ਅਤੇ ਉਸ ਨੂੰ ਸੰਭਾਲਣਾ ਵੀ ਸਿੱਖ ਲਿਆ ਹੈ। ਹੁਣ ਦੋਸਤੋ, ਆਪ ਤੋਂ ਇੱਕ ਵਾਰੀ ਪੁੱਛੋ ਕਿ ਤੁਹਾਡੇ ਕੋਲ ਪੈਸਾ ਕਿਉਂ ਨਹੀਂ ਆਉਂਦਾ? ਕੀ ਤੁਸੀਂ ਸਿਰਫ ਮਿਹਨਤ ਕਰਦੇ ਹੋ ਪਰ ਕਦੇ ਸੋਚਦੇ ਨਹੀਂ ਕਿ ਕਮਾਇਆ ਹੋਇਆ ਪੈਸਾ ਕਿੱਥੇ ਜਾ ਰਿਹਾ ਹੈ? ਕੀ ਹਰ ਮਹੀਨੇ ਤੁਹਾਡੇ ਹੱਥੋਂ ਪੈਸਾ ਇਸ ਤਰ੍ਹਾਂ ਫਿਸਲ ਜਾਂਦਾ ਹੈ ਜਿਵੇਂ ਮੁੱਠੀ ਵਿੱਚੋਂ ਰੇਤ? ਹੁਣ ਆਪਣੇ ਆਪ ਤੋਂ ਤਿੰਨ ਸੱਚੇ ਸਵਾਲ ਪੁੱਛੋ। ਕੀ ਤੁਸੀਂ ਆਪਣੇ ਪੈਸਿਆਂ ਨੂੰ ਸਹੀ ਥਾਂ ਨਿਵੇਸ਼ ਕਰ ਰਹੇ ਹੋ ਜਾਂ ਬਸ ਖਰਚ ਕਰਦੇ ਜਾ ਰਹੇ ਹੋ ਬਿਨਾਂ ਇਹ ਸਮਝੇ ਕਿ ਪੈਸਾ ਤੁਹਾਡਾ ਨੌਕਰ ਹੈ ਅਤੇ ਉਸ ਨੂੰ ਕੰਮ ਤੇ ਲਗਾਉਣਾ ਤੁਹਾਡੀ ਜ਼ਿੰਮੇਵਾਰੀ ਹੈ? ਕੀ ਤੁਸੀਂ ਪੈਸੇ ਨੂੰ ਲੈ ਕੇ ਹਮੇਸ਼ਾ ਡਰਦੇ ਹੋ? ਜਿਵੇਂ ਹੀ ਥੋੜ੍ਹਾ ਪੈਸਾ ਆਉਂਦਾ ਹੈ ਤਾਂ ਮਨ ਵਿੱਚ ਡਰ ਬੈਠ ਜਾਂਦਾ ਹੈ ਕਿ ਕਿਤੇ ਇਹ ਚਲਾ ਨਾ ਜਾਵੇ। ਯਾਦ ਰੱਖੋ, ਜਿਸ ਤੋਂ ਤੁਸੀਂ ਡਰਦੇ ਹੋ ਉਹ ਤੁਹਾਡੇ ਕੋਲ ਨਹੀਂ ਆਉਂਦਾ। ਕੀ ਤੁਸੀਂ ਸਿਰਫ ਕਮਾਉਣ ਤੇ ਧਿਆਨ ਦੇ ਰਹੇ ਹੋ ਜਾਂ ਉਸ ਨੂੰ ਵਧਾਉਣ ਤੇ ਵੀ? ਪੈਸਾ ਕਮਾਉਣਾ ਕਲਾ ਹੈ, ਪਰ ਪੈਸਾ ਵਧਾਉਣਾ ਮਹਾਨ ਕਲਾ ਹੈ। ਅਮੀਰ ਲੋਕ ਪੈਸਾ ਕਮਾਉਣ ਤੋਂ ਬਾਅਦ ਉਸ ਨੂੰ ਕੰਮ ਤੇ ਲਗਾਉਂਦੇ ਹਨ, ਗਰੀਬ ਲੋਕ ਉਸ ਨੂੰ ਖਰਚ ਕਰ ਦਿੰਦੇ ਹਨ। ਜੇਕਰ ਇਹ ਤਿੰਨ ਸਵਾਲਾਂ ਦੇ ਜਵਾਬ ਨਹੀਂ ਹਨ ਤਾਂ ਸਮਝ ਲਵੋ ਕਿ ਹੁਣ ਸਮਾਂ ਆ ਗਿਆ ਹੈ ਖੁਦ ਨੂੰ ਬਦਲਣ ਦਾ। ਬਾਬਾ ਦੇ ਦੱਸੇ ਤਿੰਨ ਨਿਯਮ ਤੁਹਾਡੀ ਜ਼ਿੰਦਗੀ ਬਦਲ ਸਕਦੇ ਹਨ ਜੇਕਰ ਤੁਸੀਂ ਉਹਨਾਂ ਨੂੰ ਦਿਲੋਂ ਅਪਣਾਓ। ਪੈਸੇ ਨੂੰ ਮੈਨੇਜ ਕਰਨਾ ਸਿੱਖੋ, ਆਪਣੀ ਸੋਚ ਬਦਲੋ ਗਰੀਬ ਤੋਂ ਅਮੀਰ ਵਾਲੀ, ਪੈਸੇ ਨੂੰ ਵਧਾਉਣ ਦੀ ਕਲਾ ਸਿੱਖੋ, ਕਿਉਂਕਿ ਯਾਦ ਰੱਖੋ, ਪੈਸਾ ਮਿਹਨਤ ਨਾਲ ਕਮਾਇਆ ਜਾਂਦਾ ਹੈ ਪਰ ਸਮਝਦਾਰੀ ਨਾਲ ਵਧਾਇਆ ਜਾਂਦਾ ਹੈ। ਜੇਕਰ ਤੁਸੀਂ ਪੈਸਿਆਂ ਦੇ ਨਾਲ ਹੁਸ਼ਿਆਰ ਨਹੀਂ ਬਣੋਗੇ ਤਾਂ ਪੈਸਾ ਵੀ ਤੁਹਾਡੇ ਨਾਲ ਨਹੀਂ ਰਹੇਗਾ। ਜੇਕਰ ਇਸ ਵੀਡੀਓ ਨੇ ਤੁਹਾਨੂੰ ਸੋਚਣ ਤੇ ਮਜਬੂਰ ਕੀਤਾ ਹੈ, ਜੇਕਰ ਕਿਤੇ ਨਾ ਕਿਤੇ ਤੁਹਾਨੂੰ ਆਪਣੇ ਹੀ ਸਵਾਲਾਂ ਦੇ ਜਵਾਬ ਮਿਲ ਗਏ ਹਨ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਗਲੀ ਵਾਰ ਅਸੀਂ ਫਿਰ ਮਿਲਾਂਗੇ ਇੱਕ ਐਸੀ ਕਹਾਣੀ ਨਾਲ ਜੋ ਤੁਹਾਡੇ ਦਿਲ ਅਤੇ ਸੋਚ ਦੋਹਾਂ ਨੂੰ ਬਦਲ ਦੇਵੇਗੀ।